Chandigarh ਦੇ ਸੈਕਟਰ ਦਸ ਦੇ ਵਿੱਚ ਗ੍ਰਨੇਡ ਹਮਲੇ ਦੇ ਮਾਮਲੇ ਦੇ ਵਿੱਚ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਮੁੱਖ ਮੁਲਜ਼ਮ ਦੇ ਖਿਲਾਫ ਚਾਰਜਸ਼ੀਟ ਦਾਖਲ ਕੀਤੀ ਹੈ। ਅਭਿਜੋਤ ਸਿੰਘ ਬੱਬਾ ਉਰਫ ਗੋਪੀ ਦੇ ਖਿਲਾਫ ਚਾਰਜਸ਼ੀਟ ਦਾਖਲ ਹੋਈ ਹੈ। ਹਰਵਿੰਦਰ ਰਿੰਦਾ ਤੇ ਹੈਪੀ ਪਰਸ਼ੀਆ ਨੇ ਇਹ ਪੂਰੀ ਸਾਜ਼ਿਸ਼ ਰਚੀ ਸੀ। ਸੇਵਾ ਮੁਕਤ ਪੁਲਿਸ ਅਧਿਕਾਰੀ ਦੇ ਕਤਲ ਦੀ ਕੋਸ਼ਿਸ਼ ਕੀਤੀ ਗਈ ਸੀ। ਹੈਪੀ ਪਰਸ਼ੀਆ ਦੇ ਸੰਪਰਕ ਦੇ ਵਿੱਚ ਮੁਲਜ਼ਮ ਅਭਿਜੋਤ ਉਰਫ ਗੋਪੀ ਸੀ। ਤਾਂ ਹੁਣ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਮੁੱਖ ਮੁਲਜ਼ਮ ਦੇ ਖਿਲਾਫ ਚਾਰਜਸ਼ੀਟ ਦਾਖਲ ਕੀਤੀ ਹੈ। ਅਭਿਜੋਤ ਸਿੰਘ ਉਰਫ ਗੋਪੀ, ਜਿਸ ਦੇ ਖਿਲਾਫ ਚਾਰਜਸ਼ੀਟ ਦਾਖਲ ਕੀਤੀ ਗਈ ਹੈ। ਹਰਵਿੰਦਰ ਰਿੰਦਾ ਤੇ ਹੈਪੀ ਪਰਸ਼ੀਆ ਨੇ ਪੂਰੀ ਸਾਜ਼ਿਸ਼ ਰਚੀ ਸੀ। ਸੇਵਾ ਮੁਕਤ ਪੁਲਿਸ ਅਧਿਕਾਰੀ ਦੇ ਕਤਲ ਦੀ ਕੋਸ਼ਿਸ਼ ਕੀਤੀ ਗਈ। ਹੈਪੀ ਪਰਸ਼ੀਆ ਦੇ ਸੰਪਰਕ ਦੇ ਵਿੱਚ ਮੁਲਜ਼ਮ ਅਭਿਜੋਤ ਉਰਫ ਗੋਪੀ ਸੀ। ਤਾਂ ਸੈਕਟਰ ਦਸ ਦੇ ਵਿੱਚ ਗ੍ਰਨੇਡ ਹਮਲਾ ਜੋ ਕਿ ਇਹ ਕੀਤਾ ਕਿ ਐਸੀ ਖਬਰ ਤੇ ਵਧੇਰੇ ਗੱਲਬਾਤ ਕਰਾਂਗੇ। ਸਹਿਯੋਗੀ ਮਨੋਜ ਜੋਸ਼ੀ ਸਾਡੇ ਨਾਲ ਲਾਈਵ Chandigarh ਤੋਂ ਜੁੜ ਚੁੱਕੇ ਨੇ। ਤਾਂ ਮਨੋਜ ਜੀ, ਹਾਲਾਂਕਿ ਤੁਹਾਨੂੰ ਜਿਸ ਹਿਸਾਬ ਦੇ ਨਾਲ ਇਹ ਪੂਰੇ ਮਾਮਲੇ ਤੇ ਲਗਾਤਾਰ ਕਾਰਵਾਈ ਚੱਲ ਰਹੀ ਹੈ, ਪੂਰੇ ਮਾਮਲੇ ਤੇ ਲਗਾਤਾਰ ਐਕਸ਼ਨ ਮੋਡ ਲਿਆ ਜਾ ਰਿਹਾ ਹੈ, ਉਹ ਤੇ ਹੁਣ ਜੋ ਮੁੱਖ ਮੁਲਜ਼ਮ ਹੈ ਉਸ ਦੇ ਖਿਲਾਫ ਚਾਰਜਸ਼ੀਟ ਦਾਖਲ ਹੋਈ, ਕੀ ਕੁਝ ਅਹਿਮ ਅਪਡੇਟ ਇਸ ਖਬਰ ਤੇ ਆ ਰਿਹਾ, ਸਾਂਝਾ ਕਰਿਓ।
ਹਾਂ ਬਿਲਕੁਲ, ਦੇਖੋ, ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ, ਚਾਹੇ ਉਹ ਆਰਪੀਜੀ ਦਾ ਅਟੈਕ ਸੀਗਾ, ਚਾਹੇ ਉਹ ਗ੍ਰਨੇਡ ਹਮਲੇ ਹੋ ਰਹੇ ਨੇ, ਉਹਨਾਂ ਸਭ ਦੇ ਪਿੱਛੇ ਆਪਾਂ ਕਰੀਏ ਹਰਵਿੰਦਰ ਜਿਹੜਾ ਰਿੰਦਾ ਹੈਗਾ ਤੇ ਲਖਵਿੰਦਰ ਲੰਡਾ ਔਰ ਹੈਪੀ ਪੱਸੇ ਦਾ ਨਾਮ ਜਿਹੜਾ ਆਉਂਦਾ। ਹੈਪੀ ਪੱਸੇ ਦੇ ਉੱਪਰ ਸਭ ਤੋਂ ਜ਼ਿਆਦਾ ਜਿਹੜਾ ਸਟ੍ਰੈਸ ਸੀਗਾ ਕਿ ਉਹ ਪੰਜਾਬ ਦੇ ਵਿੱਚ ਆਪਣੇ ਗੁੱਟ ਇਕੱਠੇ ਕਰ ਰਿਹਾ, ਮੁੰਡੇ ਜੋੜ ਰਿਹਾ ਸੀ ਨਾਲ, ਤਾਂ ਕਿ ਉਹ ਵਾਰਦਾਤ ਨੂੰ ਅੰਜਾਮ ਦੇ ਸਕੇ। ਇਸੇ ਤਰ੍ਹਾਂ ਦੀ ਵਾਰਦਾਤ ਸੈਕਟਰ ਦਸ ਦੇ ਵਿੱਚ ਕੀਤੀ ਗਈ ਸੀਗੀ। ਉੱਥੇ ਕੋਠੀ ਦੇ ਵਿੱਚ ਗ੍ਰਨੇਡ ਹਮਲਾ, ਆਟੋ 'ਚ ਦੋ ਬੰਦੇ ਆਏ ਸੀਗੇ, ਉਹਨਾਂ ਨੇ ਆਟੋ ਵਾਲਾ ਹਾਇਰ ਕੀਤਾ ਤੇ ਗ੍ਰਨੇਡ ਸੁੱਟ ਕੇ ਦੌੜ ਗਏ ਸੀਗੇ। ਤੇ ਉਸ ਕੋਠੀ ਜਿਹੜੀ ਸੀਗੀ ਉਹ ਸਾਬਕਾ ਪੁਲਿਸ ਅਫਸਰ ਸੀਗੀ, ਜਿਹੜਾ ਕਿ ਪਹਿਲਾਂ ਰਿਹਾ ਕਰਦਾ ਸੀਗਾ, ਹੁਣ ਨਹੀਂ ਰਹਿੰਦਾ ਸੀਗਾ, ਹੁਣ ਕੋਈ ਹੋਰ ਫੈਮਿਲੀ ਉੱਥੇ ਰਹਿੰਦੀ ਸੀਗੀ। ਪਰ ਜਦੋਂ ਗ੍ਰਨੇਡ ਹਮਲਾ ਹੋਇਆ ਤਾਂ ਪੁਲਿਸ ਪਹੁੰਚੀ, ਐਨਆਈਏ ਟੀਮਾਂ ਪਹੁੰਚੀਆਂ, ਜਾਂਚ ਹੋਈ ਤਾਂ ਇਹ ਗੱਲ ਸਾਹਮਣੇ ਆਈ ਕਿ ਪੂਰੀ ਜਿਹੜੀ ਰੇਕੀ ਸੀਗੀ ਅਭਿਜੋਤ ਨੇ ਕੀਤੀ ਸੀਗੀ ਦੀ। ਅਭਿਜੋਤ ਨੂੰ ਜਿਹੜਾ ਸੀਗਾ ਪਿਛਲੇ ਸਾਲ ਅਪ੍ਰੈਲ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਪੂਰੀ ਜਿਹੜੀ ਹੈਗੀ ਹੈ ਸਾਜ਼ਿਸ਼ ਦਾ ਜਿਹੜਾ ਪਰਦਾਫਾਸ਼ ਹੁੰਦਾ ਹੈਗਾ ਕਿ ਪੈਸਿਆਂ ਤੋਂ, ਪੈਸੇ ਕਿੱਥੋਂ ਆਏ, ਕਿੱਥੇ ਗਏ, ਕੌਣ ਪੈਸੇ ਦੇ ਰਿਹਾ ਸੀਗਾ, ਕੌਣ ਭਰਤੀ ਕਰ ਰਿਹਾ ਸੀਗਾ, ਕਿੰਨੇ ਕਿੰਨੇ ਪੈਸੇ ਦਿੱਤੇ ਗਏ, ਇਹ ਸਾਰਾ ਜਿਹੜਾ ਸਿਸਟਮ ਸੀਗਾ ਇਹ ਪਕੜਿਆ ਗਿਆ। ਤੇ ਹੁਣ ਇਸ ਨੂੰ ਲੈ ਕੇ, ਪੂਰੇ ਕੇਸ ਨੂੰ ਲੈ ਕੇ ਜਿਹੜੀ ਗਈ ਹੈ ਚਾਰਜ ਸ਼ੀਟ ਐਨਆਈਏ ਨੇ ਕੋਰਟ ਦੇ ਵਿੱਚ, ਜਿਹੜੀ ਐਨਆਈਏ ਸਪੈਸ਼ਲ ਕੋਰਟ ਹੈ Chandigarh ਦੀ, ਉਹਦੇ ਵਿੱਚ ਦਾਖਲ ਕੀਤੀ ਹੈ। ਉਹ 'ਚ ਇਹੀ ਗੱਲ ਕੀਤੀ ਗਈ ਹੈ ਕਿ ਇਹ ਕਤਲ ਕਰਨ ਦਾ ਮਸਲਾ ਸੀਗਾ, ਕਿਸੇ ਨੂੰ ਜਾਨ ਮਾਰਨ ਦਾ ਮਸਲਾ ਸੀਗਾ, ਦਹਿਸ਼ਤ ਫੈਲਾਉਣ ਦਾ ਮਸਲਾ ਸੀਗਾ ਤੇ ਜੋ ਬੱਬਰ ਖਾਲਸਾ ਇੰਟਰਨਲ ਬੀਕੇਆਈ ਜਿਹੜਾ ਹੈਗਾ ਹਰਵਿੰਦਰ ਸਿੰਘ ਰਿੰਦਾ ਜਿਹੜਾ ਹੈਗਾ ਉਹ ਆਪਣਾ ਨੈਟਵਰਕ ਵਧਾਉਣਾ ਚਾਹੁੰਦਾ ਸੀਗਾ ਤੇ ਆਪਣੇ ਹੋਰ ਜਿਹੜੇ ਗੁਰਗੇ ਆ ਉਹਨਾਂ ਨੂੰ ਮਨੋਬਲ ਉੱਚਾ ਕਰਨ ਵਾਸਤੇ ਇੱਦਾਂ ਦੇ ਹਮਲੇ ਕਰਵਾ ਰਿਹਾ ਸੀਗਾ। ਭਾਵੇਂ ਉਹ ਇੱਥੇ ਹਮਲਾ ਹੋਇਆ ਗ੍ਰੇਨੇਡ ਹਮਲਾ, ਭਾਵੇਂ ਕਿਤੇ ਵੀ ਥਾਣੇ ਦੇ ਉੱਪਰ ਗ੍ਰੇਨੇਡ ਹਮਲਾ ਹੋਇਆ, ਸਾਰੇ ਗ੍ਰੇਨੇਡ ਹਮਲਿਆਂ ਦੇ ਪਿੱਛੇ ਹੈਪੀ ਪੱਸੇ ਦਾ ਹੱਥ ਹੈਗਾ ਜਿਹੜਾ ਆਇਆ ਜਾ ਰਿਹਾ, ਔਰ ਪਿੱਛੋਂ ਜਿਹੜੀ ਫੰਡਿੰਗ ਹੈਗੀ ਆ ਉਹ ਬੀਕੇਆਈ ਦੇ ਜਿਹੜਾ ਹਰਵਿੰਦਰ ਸਿੰਘ ਰਿੰਦਾ ਹੈਗਾ ਉਹ ਕਰਦਾ ਹੈਗਾ। ਤੇ ਇਹਦੇ ਵਿੱਚ ਆਪਾਂ ਗੱਲ ਕਰਦੇ ਕਾਫੀ ਲੰਬਾ ਮਸਲਾ ਚੱਲਿਆ ਸੀਗਾ ਔਰ ਉਹ ਚਾਰਜ ਸ਼ੀਟ ਦਾਖਲ ਹੋਈ ਹੈ ਤੇ ਹੁਣ ਅੱਗੇ ਕਾਰਵਾਈ ਹੋਏਗੀ। ਤੇ ਹਲੇ ਵੀ ਇਹਦੇ ਵਿੱਚ ਚਾਰ ਬੰਦੇ ਜਿਹੜੇ ਨੇ ਭਗੌੜੇ ਨੇ, ਉਹਦੇ ਵਿੱਚ ਹਰਵਿੰਦਰ ਸਿੰਘ ਰਿੰਦਾ ਔਰ ਹੈਪੀ ਪਸੀਆ ਦੋਨਾਂ ਦਾ ਨਾਮ ਵੀ ਸ਼ਾਮਲ ਕੀਤਾ ਗਿਆ ਹੈਗਾ।
ਇਹਨਾਂ ਦੀ ਗ੍ਰਿਫਤਾਰੀਆਂ ਜਦੋਂ ਹੋਣਗੀਆਂ ਤਾਂ ਹੋਰ ਕੇਸ ਹੋਊਗਾ, ਪਰ ਇਹ ਗੱਲ ਸਾਫ਼ ਹੈ ਕਿ ਚਾਰਜ ਸ਼ੀਟ ਦਾਖਲ ਹੋਣ ਤੋਂ ਬਾਅਦ ਕੇਸ ਚੱਲੇਗਾ ਔਰ ਜੋ ਅਭਿਜੋਤ ਸਿੰਘ ਹੈਗਾ ਔਰ ਬਾਬਾ ਜਿਹੜਾ ਹੈਗਾ, ਇਹਦੇ ਖਿਲਾਫ ਜਿਹੜੀ ਹੈਗੀ ਹੈ ਉਹ ਕਾਰਵਾਈ ਹੋਏਗੀ ਤੇ ਇਹਨੂੰ ਜਿਹੜੀ ਸਜ਼ਾ ਹੈਗੀ ਆ ਉਹ ਮਿਲੇਗੀ, ਕਿਉਂਕਿ ਬੜਾ ਹੀ ਸੰਗੀਨ ਮਸਲਾ ਸੀਗਾ। ਔਰ ਆਪਾਂ ਕਹੀਏ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਜਿਹੜਾ ਸੀਗਾ, ਉੱਥੇ ਕੋਠੀ 'ਚ ਹਮਲਾ ਕੀਤਾ ਤੇ ਦੱਸਿਆ ਕਿ ਅਸੀਂ ਪੰਜਾਬ 'ਚ ਨਹੀਂ, ਚੰਡੀਗੜ੍ਹ ਜਾ ਕੇ ਵੀ ਹਮਲਾ ਕਰ ਸਕਦੇ ਹਾਂ। ਤੇ ਪਰ ਉੱਥੇ ਐਨ ਆਈ ਏ ਦੀਆਂ ਟੀਮਾਂ ਆਈਆਂ, ਚੰਡੀਗੜ੍ਹ ਪੁਲਿਸ ਲੱਗੀ ਰਹੀ ਔਰ ਗ੍ਰਿਫਤਾਰੀ ਜਿਹੜੀ ਅਪ੍ਰੈਲ ਦੇ ਵਿੱਚ ਕਰ ਦਿੱਤੀ ਗਈ ਸੀਗੀ। ਇਸ ਤੋਂ ਸਾਫ਼ ਹੈ ਕਿ ਹੁਣ ਆਉਣ ਵਾਲੇ ਟਾਈਮ 'ਚ ਹੋਰ ਜਿਹੜੇ ਲੋਕ ਨੇ ਉਹਨਾਂ ਦੀ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ। ਜਦੋਂ ਕੇਸ ਚੱਲਦਾ ਤੇ ਜਿਹੜੇ ਬਾਹਰ ਬੈਠੇ ਉਹਨਾਂ ਨੂੰ ਵੀ ਲਿਆਇਆ ਜਾ ਸਕਦਾ ਹੈਗਾ, ਕਿਉਂਕਿ ਅਸੀਂ ਗੱਲ ਕਰੀਏ ਤਾਂ ਹੈਪੀ ਪਸੀਆ ਜਿਹੜਾ ਹੈਗਾ ਯੂ ਐਸ ਏ 'ਚ ਬੈਠਾ ਤੇ ਉੱਥੇ ਬੈਠ ਕੇ ਸਾਰਾ ਕੰਮ ਕਰਦਾ ਹੈ, ਤੇ ਹਰਵਿੰਦਰ ਸਿੰਘ ਰਿੰਦਾ ਜਿਹੜਾ ਉਹ ਪਾਕਿਸਤਾਨ 'ਚ ਬੈਠਾ ਹੋਣ ਦੀ ਗੱਲ ਹੋ ਰਹੀ ਹੈ, ਉੱਥੋਂ ਜਿਹੜੀ ਮਦਦ ਕਰਦਾ ਹੈਗਾ। ਤੇ ਪੂਰੀ ਆਪਾਂ ਗੱਲ ਕਰੀਏ ਸਾਜ਼ਿਸ਼ ਨੂੰ ਲੈ ਕੇ ਜੋ ਐਨ ਆਈ ਏ ਹੈਗੀ ਹੈ ਉਹਨੇ ਪਰਤ ਦਰ ਪਰਤ ਜਿਹੜੀ ਹੈਗੀ ਹੈ ਜਾਂਚ ਕੀਤੀ ਹੈ ਔਰ ਗ੍ਰਿਫਤਾਰੀਆਂ ਹੋਈਆਂ ਸੀ। ਜੀ
ਤਾਂ ਬਿਲਕੁਲ ਮਨੋਜ ਜੀ, ਜਿਸ ਹਿਸਾਬ ਦੇ ਨਾਲ ਹੁਣ ਚਾਰਜ ਸ਼ੀਟ ਇਹ ਦਾਖਲ ਹੋ ਚੁੱਕੀ ਹੈ, ਕਿਹੜੀਆਂ ਧਾਰਾਵਾਂ ਦੇ ਤਹਿਤ ਚਾਰਜ ਸ਼ੀਟ ਦਾਖਲ ਹੋਈ ਹੈ ਤੇ ਉੱਥੇ ਹੀ ਜੋ ਇਹ ਸ਼ਖਸ ਹੈ, ਕੀ ਇਸ ਦਾ ਕੋਈ ਪਿਛਲਾ ਅਪਰਾਧਿਕ ਰਿਕਾਰਡ ਬੋਲਦਾ ਹੈ?
ਹਾਂ ਬਿਲਕੁਲ, ਦੇਖੋ ਯੂਪੀਏ ਦੇ ਤਹਿਤ ਕਾਰਵਾਈ ਹੋਈ ਹੁੰਦੀ ਹੈਗੀ ਤੇ ਉਹਦੇ ਨਾਲ ਆਰਮਜ਼ ਐਕਟ ਲੱਗਦਾ ਹੈਗਾ ਤੇ ਆਪਣੇ ਕਹੀਏ ਦੇਸ਼ ਦੀ ਪ੍ਰਭੂਤਾ ਅਖੰਡਤਾ ਨੂੰ ਜਿਹੜਾ ਜਿਹੜਾ ਖਤਰਾ ਉਹਨੂੰ ਲੈ ਕੇ ਜਿਹੜੀਆਂ ਸਾਰੀਆਂ ਇਹ ਹੁੰਦੀਆਂ ਨੇ ਤੇ ਐਕਸਪਲੋਸਿਵ ਜਿਹੜਾ ਐਕਟ ਹੈਗਾ ਉਹ ਵੀ ਹੁੰਦਾ ਹੈਗਾ ਤੇ ਹੋਰ ਕਈ ਧਾਰਾਵਾਂ ਲੱਗਦੇ ਨੇ, ਕਿਉਂਕਿ ਜਿਹੜਾ ਯੂਪੀਏ ਸਭ ਤੋਂ ਬੜੀ ਧਾਰਾ ਹੈਗੀ ਹੈ, ਉਹਦੇ ਤਹਿਤ ਜਿਹੜੀ ਕਾਰਵਾਈ ਹੁੰਦੀ ਜਦੋਂ ਵੀ ਤਾਂ ਉਹ ਸਮਝ ਲਓ ਵੀ ਆਪਾਂ ਕਹੀਏ ਵੀ ਉਹ ਆਤੰਕੀ ਦੇਸ਼ ਦੀ ਪ੍ਰਭੂਸੱਤਾ ਦੇ ਉੱਪਰ ਖਤਰਾ ਜਾਂ ਉਹਦੇ ਉੱਪਰ ਹਮਲੇ ਦੀ ਆਪਾਂ ਗੱਲ ਕਰਨੇ ਆ, ਉਹ ਵਾਲਾ ਕੇਸ ਲੱਗਦਾ ਹੈਗਾ। ਤੇ ਬਿਲਕੁਲ ਜੇ ਆਪਾਂ ਗੱਲ ਕਰੀਏ ਤੇ ਇਹਦੀ ਅਭਿਜੋਤ ਦੀ ਤੇ ਅਰਮਾਨੀਆ ਦੋ ਹਜ਼ਾਰ ਤੇਈ 'ਚ ਗਿਆ ਸੀਗਾ, ਉੱਥੇ ਜਾ ਕੇ ਇਹ ਕਹਿੰਦੇ ਨੇ ਹੈਪੀ ਪਸੀਆ ਦੇ ਗੁੱਟ ਦਾ ਇੱਕ ਵਿਅਕਤੀ ਸੀਗਾ ਸ਼ਮਸ਼ੇਰ ਸਿੰਘ, ਉਹਨੂੰ ਮਿਲਿਆ, ਉਸ ਨਾਲ ਮਿਲ ਕੇ ਇਹ ਵਾਪਸ ਦੋ ਹਜ਼ਾਰ ਚੌਵੀ 'ਚ ਵਾਪਸ ਆਉਂਦਾ ਹੈਗਾ ਹਿੰਦੁਸਤਾਨ ਤੇ ਉੱਥੇ ਆ ਕੇ ਇਹ ਉਸ ਕੋਠੀ ਦੀ ਰੇਕੀ ਕਰਦਾ ਹੈਗਾ। ਦੇਖੋ ਕੋਠੀ ਉਹ ਉਹਦੇ ਵਿੱਚ ਕੋਈ ਐਸਪੀ ਪੁਰਾਣਾ ਪੁਰਾਣਾ ਟਾਈਮ ਦਾ ਜਦੋਂ ਅੱਤਵਾਦ ਦਾ ਦੌਰ ਦਾ ਉਸ ਟਾਈਮ 'ਚ ਜਿਹੜਾ ਤਾਇਨਾਤ ਸੀਗਾ ਉਹ ਰਿਹਾ ਕਰਦਾ ਸੀਗਾ, ਤਾਂ ਪਤਾ ਲੱਗਿਆ ਇਹਨਾਂ ਨੂੰ ਉਹ ਕੋਠੀ ਹੈਗੀ ਹੈ, ਸੋਚਿਆ ਕਿ ਐਸਪੀ ਦੀ ਕੋਠੀ ਹੋਏਗੀ ਤੇ ਉੱਥੇ ਅਸੀਂ ਹਮਲਾ ਕਰਦੇ ਹਾਂ, ਪਰ ਉਹ ਕੋਠੀ 'ਤੇ ਹਮਲਾ ਕੀਤਾ, ਰੇਕੀ ਕੀਤੀ ਉਹਨਾਂ ਨੇ, ਰੇਕੀ ਕਰਨ ਤੋਂ ਬਾਅਦ ਹਮਲਾ ਕੀਤਾ, ਪਰ ਉੱਥੇ ਕੋਈ ਆਫੀਸਰ ਰਹਿੰਦਾ ਨਹੀਂ ਸੀਗਾ, ਉਹ ਛੱਡ ਚੁੱਕੇ ਸੀ, ਤਾਂ ਉਹ ਬਾਹਰ ਚਲੇ ਗਏ ਸੀਗੇ। ਇਸ ਕਰਕੇ ਜਿਹੜਾ ਕਹਿੰਦਾ ਵੀ ਇਹ ਇਹਨਾਂ ਨਾਲ ਜਿਹੜੇ ਦੋ ਵਿਅਕਤੀ ਹੋਰ ਸੀਗੇ ਜਿਹੜੇ ਨੂੰ ਆਪਾਂ ਕਹੀਏ ਕਿ ਉਹਨਾਂ ਨਾਲ ਮਿਲ ਕੇ ਇਹਨਾਂ ਨੇ ਕਾਰਵਾਈ ਨੂੰ ਜਿਹੜਾ ਅੰਜਾਮ ਦਿੱਤਾ ਸੀਗਾ। ਤੇ ਹੈਪੀ ਪਸੀਆ ਅਭਿਜੋਤ ਜਿਹੜਾ ਹੈਗਾ ਆ ਉਹ ਉਹਨੇ ਜਿਹੜੇ ਰੋਹਨ ਰੋਹਨ ਮਸੀਹ ਨਾਲ ਮਿਲ ਕੇ ਜਿਹੜਾ ਹੈਗਾ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਸੀਗਾ ਤੇ ਰੋਹਨ ਮਸੀਹ ਨੂੰ ਦੱਸਿਆ ਕਿ ਆਪਾਂ ਇੱਥੇ ਹਮਲਾ ਕਰਨਾ ਹੈਗਾ, ਤਾਂ ਉਹਨੂੰ ਪੂਰੀ ਜਿਹੜੀ ਹੈਗੀ ਆਪਾਂ ਕਹੀਏ ਵੀ ਉਹਨਾਂ ਦੀ ਭਰਤੀ ਕੀਤੀ ਗਈ, ਭਰਤੀ ਕਰਨ ਤੋਂ ਉਹਨਾਂ ਦਾ ਮਾਈਂਡ ਵਾਸ਼ ਕੀਤਾ ਗਿਆ ਤੇ ਹਮਲੇ ਲਈ ਉਹਨਾਂ ਨੂੰ ਤਿਆਰ ਕੀਤਾ ਗਿਆ। ਤੇ ਪੂਰੇ ਮਸਲੇ ਦੇ ਵਿੱਚ ਜਿਹੜਾ ਆਪਾਂ ਗੱਲ ਕਰੀਏ ਰੋਹਨ ਮਸੀਹ ਹੈਗਾ ਆ ਤੇ ਉਹਨੇ ਵੀ ਆਪਣੇ ਇੱਕ ਸਾਥੀ ਜਿਹੜਾ ਸੀਗਾ ਉਹਦੇ ਨਾਲ ਮਿਲ ਕੇ ਇਸ ਸਾਜ਼ਿਸ਼ ਨੂੰ ਜਿਹੜਾ ਅੰਜਾਮ ਦਿੱਤਾ ਸੀਗਾ। ਤੇ ਹੁਣ ਜਿਹੜੀ ਹੈਗੀ ਆ ਏਜੰਸੀ ਜਿਹੜੀਆਂ ਹੈਗੀਆਂ ਨੇ ਇਹਨਾਂ ਨੂੰ ਵੀ ਤਲਾਸ਼ ਕਰ ਰਹੀ ਹੈ ਤੇ ਇਹਨਾਂ ਪਰ ਵੀ ਜਿਹੜੀ ਕਾਰਵਾਈ ਹੈਗੀ ਆ ਉਹ ਕੀਤੀ ਜਾਣੀ ਹੈਗੀ। ਦੋਨੋਂ ਗ੍ਰਿਫਤਾਰ ਕੀਤੇ ਗਏ ਸੀਗੇ, ਇਹ ਵੀ ਗ੍ਰਿਫਤਾਰ ਕੀਤੇ ਗਿਆ, ਪਰ ਜਿਹੜੀ ਅੱਜ ਦੀ ਜਿਹੜੀ ਚਾਰਜ ਸ਼ੀਟ ਹੈਗੀ ਆ ਇਸ ਗੱਲ ਔਰ ਇਸ਼ਾਰਾ ਕਰਦੀ ਹੈ ਕਿ ਕਾਰਵਾਈ ਬਾਕੀ ਲੋਕਾਂ ਪਰ ਵੀ ਇਸੀ ਤਹਿਤ ਕੀਤੀ ਜਾਣੀ ਹੈਗੀ ਹੈ। ਜੀ।
ਤਾਂ ਬਿਲਕੁਲ ਮਨੋਜ ਜੀ, ਜਿਸ ਹਿਸਾਬ ਦੇ ਨਾਲ ਕਾਰਵਾਈਆਂ ਲਗਾਤਾਰ ਚੱਲ ਰਹੀਆਂ ਨੇ, ਹਾਲਾਂਕਿ ਜਦੋਂ ਦਾ ਇਹ ਪੂਰਾ ਮਾਮਲਾ ਹੈ ਉਸ ਤੋਂ ਬਾਅਦ Chandigarh ਪੁਲਿਸ ਦੇ ਵਿੱਚ ਪੈਟਰੋਲਿੰਗ ਵੀ ਜੋ ਕਾਫੀ ਵੇਖਣ ਨੂੰ ਮਿਲੀ ਸੀ, ਗਸ਼ਤ ਵਧਾ ਦਿੱਤੀ ਗਈ ਸੀ, ਐਕਸ਼ਨ ਮੋਡ ਜੋ ਕਿ ਵੱਡੇ ਪੱਧਰ ਤੇ ਲਿਆ ਗਿਆ ਸੀ, ਪਰ ਹੁਣ ਖਾਸ ਤੌਰ ਤੇ ਜੇ ਮੌਜੂਦਾ ਸਥਿਤੀ ਦਾ ਜ਼ਿਕਰ ਕਰੀਏ ਤਾਂ ਹੁਣ ਇਹ ਖੇਤਰ ਦੇ ਵਿੱਚ, ਇਹ ਏਰੀਆ ਦੇ ਵਿੱਚ ਸੁਰੱਖਿਆ ਪ੍ਰਬੰਧ ਕਿਹੋ ਜਿਹੇ ਨੇ?
ਬਿਲਕੁਲ, ਤੁਸੀਂ ਬਹੁਤ ਅੱਛੇ ਮਤਲਬ ਕਿ ਸਵਾਲ ਕੀਤਾ ਕਿ ਦੇਖੋ, ਜਦੋਂ ਗ੍ਰਨੇਡ ਹਮਲੇ ਹੋਏ ਤਾਂ ਸਭ ਤੋਂ ਜ਼ਿਆਦਾ ਨਾਮ ਹੈਪੀ ਪੱਸੀਆ ਦਾ, ਹੈਪੀ ਪੱਸੀਆ ਦਾ, ਹੈਪੀ ਪੱਸੀ ਦਾ ਆਇਆ। ਚਾਹੇ ਉਹ ਤਰਨਤਾਰਨ ਦੇ ਕੰਨੀ ਹੋਏ, ਚਾਹੇ ਅਜਨਾਲੇ ਕੰਨੀ ਹੋਏ, ਚਾਹੇ ਉਹ ਕਿਤੇ ਵੀ ਹੋਏ ਸੀਗੇ, ਸਾਰੇ ਪੁਲਿਸ ਥਾਣੇ ਜਿਹੜੇ ਕਿ ਹਾਈਵੇ ਦੇ ਉੱਪਰ ਸੀਗੇ ਪੰਜਾਬ ਦੇ, ਉਹਨਾਂ ਪਰ ਅਲਰਟ ਰੱਖਿਆ ਗਿਆ ਸੀਗਾ। ਉੱਥੇ ਉਹਨਾਂ ਨੇ ਉਹਨੂੰ ਜਾਲ ਲਗਾਏ ਗਏ ਔਰ ਜਿਹੜੇ ਪੁਲਾਂ ਦੇ ਨੀਚੇ ਸੀਗੇ, ਜਿੱਥੇ ਬ੍ਰਿਜਸ ਬਣੇ ਸੀਗੇ, ਉੱਥੇ ਉਹਨਾਂ ਨੇ ਜਿਹੜੀ ਕਿ ਵਿਊ ਕਟਰ ਲਗਾਏ ਗਏ ਤਾਂ ਕਿ ਨੀਚੇ ਨਾ ਦਿਖ ਸਕੇ। ਤੇ ਉਸ ਤੋਂ ਬਾਅਦ Chandigarh ਜਦੋਂ ਇਹ ਹਮਲਾ ਹੁੰਦਾ, Chandigarh ਨਹੀਂ ਸੋਚਿਆ ਸੀ ਕਿਸੇ ਨੇ ਕੋਈ ਹਮਲਾ ਕਰ ਜਾਏਗਾ। ਆਟੋ ਜਾਂਦੇ ਨੇ, ਗਲੀ ਦਾ ਗਲੀਆਂ ਨੇ ਆਪਾਂ ਕਹੀਏ ਬੀ ਰੋਡ ਦੇ ਉੱਪਰ ਆਉਂਦੇ ਨੇ, ਫਿਰ ਸੀ ਰੋਡ ਤੇ ਜਾਂਦੇ ਨੇ, ਉੱਥੇ ਆ ਕੇ ਕੋਠੀ ਦੇ ਅੰਦਰ ਬੰਬ ਗੇਰਦੇ ਨੇ, ਗ੍ਰਨੇਡ ਗੇਰਦੇ ਨੇ ਤੇ ਦੌੜ ਜਾਂਦੇ ਨੇ ਆਟੋ ਵਾਲੇ ਨੂੰ ਲੱਗੇ। ਆਟੋ ਵਾਲੇ ਨੂੰ ਪਤਾ ਸੀਗਾ ਕਿ ਇਹਨਾਂ ਨੇ ਇਹ ਕਾਰਵਾਈ ਕਰਨੀ ਹੈ। ਜਦੋਂ ਉਹ ਦੌੜਦੇ ਇਹਨੂੰ ਆਟੋ ਦੌੜਾਉਣ ਵਾਸਤੇ ਕਹਿੰਦੇ, ਉਸ ਤੋਂ ਸਮਝ ਆਉਂਦਾ ਕਿ ਕੋਈ ਗਲਤ ਕੰਮ ਕਰਕੇ ਆਏ ਨੇ ਬੰਦੇ। ਪਰ ਉਸ ਤੋਂ ਬਾਅਦ ਆਪਾਂ ਕਹੀਏ ਕਿ ਪੂਰੇ Chandigarh ਦੇ ਵਿੱਚ ਜਿੰਨੇ ਪੁਲਿਸ ਸਟੇਸ਼ਨ ਸੀਗੇ, ਉਹਨਾਂ ਦੇ ਉੱਪਰ ਜਿਹੜੀ ਹੈਗੀ ਆ ਉਹ ਸੁਰੱਖਿਆ ਵਧਾਈ ਗਈ ਸੀਗੀ। ਖਾਸ ਤੌਰ ਤੇ ਉਹ ਪੁਲਿਸ ਸਟੇਸ਼ਨ ਜਿਹੜੇ ਬਿਲਕੁਲ ਪੰਜਾਬ ਦਾ ਬਾਰਡਰ ਮੋਹਾਲੀ ਸ਼ਹਿਰ ਦੇ ਨਾਲ ਲੱਗਦੇ ਸੀਗੇ, ਉਸ ਉਣਤਾਲੀ ਦਾ ਆਪਾਂ ਗੱਲ ਕਰਦੇ ਹਾਂ ਪੁਲਿਸ ਸਟੇਸ਼ਨ ਸੀਗਾ, ਬਵੰਜਾ ਵਾਲਾ ਪੁਲਿਸ ਸਟੇਸ਼ਨ ਸੀਗਾ, ਇੱਦਾਂ ਦੂਰ ਤੱਕ ਜਿਹੜੇ ਪੁਲਿਸ ਸਟੇਸ਼ਨ ਸੀਗੇ ਉੱਥੇ ਸਿਕਿਉਰਿਟੀ ਵਧਾਈ ਗਈ ਸੀਗੀ ਤੇ ਅਲਰਟ ਸੀਗਾ ਕਿ ਥਾਣਿਆਂ ਤੇ ਹਮਲਾ ਹੋ ਸਕਦਾ, ਤੇ ਉੱਥੇ ਬਾਹਰ ਬੈਰੀਕੇਡਿੰਗ ਕੀਤੀ ਗਈ। ਸਾਰੇ ਥਾਣਿਆਂ ਦੇ ਬਾਅਦ ਆਪਾਂ ਗ੍ਰੀਨ ਐਂਡ ਰੈੱਡ ਕਲਰ ਜਿਹੜੇ ਬਲਿੰਕਰ ਉਹ ਲਗਾਏ ਗਏ ਤਾਂ ਕਿ ਪਤਾ ਰਹੇ ਕਿ ਇਹ ਪੁਲਿਸ ਸਟੇਸ਼ਨ ਹੈਗਾ, ਜਾਂ ਸੀਸੀਟੀਵੀ ਕੈਮਰੇ ਲਗਾਏ ਗਏ, ਜਿਹੜੀਆਂ ਚਾਰ ਦੀਵਾਰੀ ਸੀ ਉੱਚੀਆਂ ਕੀਤੀਆਂ ਗਈਆਂ ਤਾਂ ਕਿ ਕੋਈ ਹਮਲਾ ਕਰਦਾ ਉਹਦੀ ਜਾਣਕਾਰੀ ਮਿਲ ਸਕੇ।
ਹੂੰ
ਤੇ ਉਸ ਤੋਂ ਬਾਅਦ ਰਾਤ ਦੀ ਜਿਹੜੀ ਗਸ਼ਤ ਸੀਗੀ ਉਹ ਵਧਾਈ ਗਈ ਸੀਗੀ, ਕਿਉਂਕਿ ਇੱਦਾਂ ਦੇ ਜਿਹੜੇ ਮਸਲੇ ਸੀਗੇ ਆਪਾਂ ਪੰਜਾਬ ਦੇਖੇ ਨੇ, ਅਗਰ ਪੁਲਿਸ ਸਟੇਸ਼ਨਾਂ ਤੇ ਹਮਲੇ ਹੋਏ ਨੇ ਤਾਂ ਇਹ ਰਾਤ ਨੂੰ ਜ਼ਿਆਦਾ ਕੀਤੇ ਗਏ ਨੇ, ਭਾਵੇਂ ਇਹ ਸ਼ਾਮ ਨੂੰ ਕਰਕੇ ਗਏ ਸੀਗੇ, ਪਰ ਜਿੰਨੇ ਬਾਕੀ ਗ੍ਰਨੇਡ ਹਮਲੇ ਹੁੰਦੇ ਸੀਗੇ ਉਹ ਰਾਤ ਨੂੰ ਕੀਤੇ ਜਾਂਦੇ ਸੀਗੇ। ਮੋਟਰਸਾਈਕਲ ਦੋ ਵਿਅਕਤੀ ਆਉਂਦੇ ਆ, ਹੈਂਡ ਗ੍ਰਨੇਡ ਗੇਰਦੇ ਆ ਤੇ ਚਲੇ ਜਾਂਦੇ ਨੇ। ਤੇ ਉਸ ਨੂੰ ਦੇਖਦੇ ਹੋਏ Chandigarh ਪੁਲਿਸ ਨੇ ਕਾਫੀ ਜਿਹੜੀ ਕੀ ਸੀਗੀ ਕੀਤੀ ਹੈ। ਪਰ ਹੁਣ ਕਿੱਦਾਂ ਦੇ ਪ੍ਰਬੰਧ ਨੇ, ਕਿਉਂਕਿ ਤਿਉਹਾਰਾਂ ਦਾ ਦਿਨ ਹੈਗੇ ਨੇ, ਆਪਾਂ ਅੱਗੇ ਪੰਜਾਬ ਦੇ ਸਾਰੇ ਦੇਸ਼ ਜਿਹੜੇ ਫੈਸਟੀਵਲ ਸੀਜ਼ਨ ਚੱਲ ਰਿਹਾ, ਤਾਂ ਉਸ ਨੂੰ ਲੈ ਕੇ ਕੱਲ੍ਹ ਵੀ ਇੱਕ ਮੀਟਿੰਗ ਜਿਹੜੀ ਸੀਗੀ ਡੀਜੀਪੀ ਪੰਜਾਬ ਲੈਤੀ ਸੀਗੀ, ਔਰ ਸਾਰੇ ਪੁਲਿਸ ਆਫੀਸਰਸ ਨੂੰ ਇਹ ਨਿਰਦੇਸ਼ ਜਾਰੀ ਕੀਤੇ ਗਏ ਹੈ ਕਿ ਪੂਰੀ ਚੌਕਸੀ ਬਣਾਈ ਜਾਵੇ ਔਰ ਮੈਕਸਿਮਮ ਫੋਰਸ ਜਿਹੜੀ ਹੈਗੀ ਹੈ ਉਹ ਫੀਲਡ 'ਚ ਰੱਖੀ ਜਾਵੇ ਔਰ ਰਾਤ ਦੀ ਜਿਹੜੀ ਗਸ਼ਤ ਹੈ ਉਹਦੇ ਉੱਪਰ ਖਾਸ ਧਿਆਨ ਦਿੱਤਾ ਜਾਵੇ। ਜੀ
ਤਾਂ ਬਿਲਕੁਲ ਮਨੋਜ ਜੀ, ਲਗਾਤਾਰ ਐਕਸ਼ਨ ਤਾਂ ਪੁਲਿਸ ਕਰ ਹੀ ਰਹੀ ਹੈ, ਉੱਥੇ ਹੀ ਕਾਰਵਾਈਆਂ ਲਗਾਤਾਰ ਚੱਲ ਰਹੀਆਂ ਨੇ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੇ ਵੱਲੋਂ ਹੁਣ ਚਾਰਜਸ਼ੀਟ ਦਾਖਲ ਕੀਤੀ ਗਈ ਹੈ। ਹੁਣ ਅੱਗੇ ਦਾ ਪ੍ਰੋਸੈਸ ਕੀ ਰਹਿਣ ਵਾਲਾ, ਕਿੰਨਾ ਲੰਬਾ ਇਹ ਪੂਰਾ ਮਾਮਲਾ ਚੱਲ ਸਕਦਾ ਹੈ?
ਹਾਂ, ਦੇਖੋ, ਬਿਲਕੁਲ ਇਹ ਜਿਹੜਾ ਪ੍ਰੋਸੈਸ ਆਪਾਂ ਕਹੀਏ ਲੰਬਾ ਮਸਲੇ ਦੀ ਹੁੰਦੀ ਹੈ ਕਿ ਸਭ ਤੋਂ ਪਹਿਲੀ ਗੱਲ ਹੁੰਦੀ ਚਾਰਜ ਸ਼ੀਟ ਜਾਰੀ। ਚਾਰਜ ਸ਼ੀਟ ਦਾ ਮਤਲਬ ਹੁੰਦਾ ਹੈ ਤੁਸੀਂ ਜਦੋਂ ਚਾਰਜ ਸ਼ੀਟ ਜਾਰੀ ਕਰਦੇ ਹੋ ਤਾਂ ਜਿਹੜਾ ਕੇਸ ਹੈ ਉਹ ਕੋਰਟ ਦੇ ਵਿੱਚ ਸ਼ੁਰੂ ਹੁੰਦਾ ਹੈ, ਉਹਨੂੰ ਉਹਦੇ ਖਿਲਾਫ ਸਬੂਤ ਜਾਣਗੇ, ਉਹ ਆਪਣੇ ਪੱਖ ਦੇ ਵਕੀਲ ਕਰਨਗੇ, ਉਹ ਵੀ ਆਪਣੇ ਜਿਹੜਾ ਪੱਖ ਰੱਖਣ ਦੀ ਕੋਸ਼ਿਸ਼ ਕਰਨਗੇ। ਪਰ ਮਸਲਾ ਇੱਦਾਂ ਦਾ ਹੈਗਾ ਆ ਕਿ ਕੋਰਟ 'ਚ ਲਿਆ ਕੇ ਪੇਸ਼ੀ ਹੋਵੇਗੀ ਜਾਂ ਵੀਸੀ ਦੇ ਰਾਹੀਂ ਪੇਸ਼ੀ ਹੋ ਸਕਦੀ ਹੈ, ਵੀਡੀਓ ਕਾਨਫਰੰਸਿੰਗ ਦੇ ਰਾਹੀਂ, ਤੇ ਉਹਦੇ ਬਾਅਦ ਸਜ਼ਾ ਵੱਲ ਜਾਏਗਾ। ਸਜ਼ਾ ਕੀ ਹੁੰਦੀ ਹੈਗੀ ਹੈ, ਫਾਂਸੀ ਹੁੰਦੀ ਹੈ, ਕਿੱਦਾਂ ਦੀ ਸਜ਼ਾ ਹੁੰਦੀ ਹੈ, ਕਿੱਦਾਂ ਤੱਕ ਦੇ ਪ੍ਰਭਾਵ ਪ੍ਰਾਵਧਾਨ ਹੈਗੇ ਨੇ, ਉਹ ਸਾਰੇ ਜਿਹੜੇ ਇਹਦੇ ਚੱਲਣਗੇ। ਤੇ ਹੋਰ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਪਕੜ ਕੇ ਲਿਆਉਣ ਦੀ ਕੋਸ਼ਿਸ਼ ਕੀਤੀ।
ਜੀ
ਉਧਰੋਂ ਕੇਸ ਚੱਲਦਾ, ਅਗਰ ਕੋਈ ਬਾਹਰ ਵੀ ਬੈਠਾ ਹੈਗਾ ਤਾਂ ਉੱਥੇ ਇੰਟਰਪੋਲ ਨਾਲ ਗੱਲਬਾਤ ਕਰਕੇ ਤੇ ਉਸ ਦੇਸ਼ ਤੋਂ ਜਿਹੜਾ ਜਿਹੜੀ ਸੰਧੀ ਹੋਈ ਹੈ ਉਹਦੇ ਅਨੁਸਾਰ ਉਹ ਵਿਅਕਤੀ ਜਿਹੜਾ ਹਿੰਦੁਸਤਾਨ ਲਿਆਂਦਾ ਜਾਂਦਾ ਹੈਗਾ, ਫਿਰ ਪੰਜਾਬ ਆਏਗਾ ਜਾਂ Chandigarh ਆਏਗਾ, ਉੱਪਰ ਕਾਰਵਾਈ ਜਿਹੜੀ ਕੀਤੀ ਜਾਣੀ ਹੈ। ਇਹਦੇ ਵਿੱਚ ਆਪਾਂ ਕਹੀਏ ਹਰਵਿੰਦਰ ਸਿੰਘ ਰਿੰਦਾ ਔਰ ਹੈਪੀ ਪਸੀਆ, ਇੱਦਾਂ ਦੇ ਭਗੌੜੇ ਕੋਸ਼ਿਸ਼ ਕੀਤੇ ਗਏ ਨੇ। ਤੇ ਉਸ ਦੇ ਨਾਲ ਨਾਲ ਅਸੀਂ ਗੱਲ ਕਰੀਏ ਕਿ ਜਿਹੜਾ ਰੋਹਨ ਸੀਗਾ, ਰੋਹਨ ਮਸੀਹ ਹੈਗਾ, ਉਹਨਾਂ ਦੀ ਵੀ ਗ੍ਰਿਫਤਾਰੀ ਕੀਤੀ ਸੀ ਇਹਨਾਂ ਨੇ, ਉਹਨਾਂ ਪਰ ਵੀ ਜਿਹੜੀ ਹੈਗੀ ਕਾਰਵਾਈ ਜਿਹੜੀ ਹੈਗੀ ਹੋ ਗਈ ਤਾਂ ਉਹਨਾਂ ਦਾ ਨਾਮ ਵੀ ਅੱਗੇ ਅੱਗੇ ਸ਼ਾਮਲ ਕੀਤਾ ਜਾਏਗਾ। ਅਲੱਗ-ਅਲੱਗ ਆਪਾਂ ਕਹੀਏ ਕਿ ਪੂਰੀਆਂ ਕਾਰਵਾਈ ਨੂੰ ਜਿਹੜਾ ਅੰਜਾਮ ਜਿਹੜਾ ਹੈਗਾ ਇਹ ਦਿੱਤਾ ਜਾਣਾ ਹੈਗਾ। ਪਰ ਐਨ ਆਈ ਏ ਜਦੋਂ ਕਾਰਵਾਈ ਕਰਦੀ ਹੈਗੀ ਆ ਤਾਂ ਪੂਰੇ ਸਬੂਤ ਨਾਲ ਕਰਦੀ, ਕਿਉਂਕਿ ਪੈਸਿਆਂ ਦੀ ਟ੍ਰਾਂਜੈਕਸ਼ਨ ਜਿੱਦਾਂ ਹੋਈ ਹੈ ਉਸਨੇ ਇਹਨਾਂ ਨੂੰ ਪਕੜਾਇਆ, ਕਿਉਂਕਿ ਹੈਪੀ ਪਸੀਆ ਹਰਵਿੰਦਰ ਰਿੰਦਾ ਜਿਹੜਾ ਹੈਗਾ ਬਾਹਰ ਤੋਂ ਹਥਿਆਰ ਜਿਹੜਾ ਬਰਾਮਦ ਕਰਵਾਉਂਦਾ ਹੈਗਾ ਤੇ ਉਸ ਤੋਂ ਬਾਅਦ ਬਾਕੀ ਜਿਹੜਾ ਕੰਮ ਹੈਗਾ ਬੰਦਿਆਂ ਨੂੰ ਹਾਇਰ ਕਰਨਾ, ਉਹਨਾਂ ਤੇ ਕੰਮ ਕਰਾਉਣਾ, ਉਹ ਹੈਪੀ ਪਸੀਆ ਕਰਦਾ ਹੈਗਾ। ਤੇ ਚਾਹੇ ਉਹ ਆਰਪੀਜੀ ਅਟੈਕ ਦੀ ਆਰਪੀਜੀ ਦੀ ਗੱਲ ਕੀਤੀ ਹੈ, ਚਾਹੇ ਅਸੀਂ ਹੈਂਡ ਗ੍ਰੇਨੇਡ ਦੀ ਗੱਲ ਕੀਤੀ ਹੈ, ਚਾਹੇ ਅਸੀਂ ਗਲੋਕ ਪਿਸਟਲ ਦੀ ਗੱਲ ਕਰਦੇ ਹਾਂ, ਚਾਹੇ ਕਿ ਜਿਹੜੇ ਸੰਤਾਲੀ ਬਾਹਰ ਤੋਂ ਆਈਆਂ ਉਹਨਾਂ ਦੀ ਗੱਲ ਕਰੀਏ, ਚਾਹੇ ਆਰਪੀਜੀ ਲਾਂਚਰ ਦੀ ਗੱਲ ਕਰੀਏ, ਸਾਰੇ ਇਹ ਰਿੰਦਾ ਔਰ ਲੰਡਾ ਦੋਨਾਂ ਵੱਲੋਂ ਹਿੰਦੁਸਤਾਨ 'ਚ ਪਹੁੰਚਾਏ ਗਏ। ਤੇ ਜੋ ਲੈਣ ਜਾਂਦਾ ਹੈ, ਜਿਹਨੂੰ ਦਿੱਤੇ ਜਾਂਦੇ ਉਹਨੂੰ ਪਤਾ ਨਹੀਂ ਹੁੰਦਾ ਕੀ ਚੀਜ਼ ਹੈਗੀ ਹੈ, ਦੱਸਣ ਦਾ ਕਿ ਫਲਾਣੇ ਬੰਦੇ ਨੂੰ ਦੇ ਦੇਣੀ ਹੈ। ਇੰਨੇ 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 ਹੀ ਪੈਸੇ ਜਿਹੜੇ ਦਿੱਤੇ ਜਾਂਦੇ ਨੇ ਥੋੜ੍ਹੇ ਥੋੜ੍ਹੇ ਕੰਮ ਕਰਨ ਦੇ, ਤਾਂ ਕਿ ਅੱਗੇ ਗੱਲ ਲੀਕ ਨਾ ਹੋਵੇ। ਪਰ ਏਜੰਸੀਆਂ ਨੇ ਜਾਂਚ ਕਰਦੀਆਂ ਨੇ ਤੇ ਹਰ ਤਰ੍ਹਾਂ ਦਾ ਲਿੰਕ ਜਿਹੜਾ ਖੰਗਾਲਿਆ ਜਾਂਦਾ ਔਰ ਪਕੜ ਲਿੱਤਾ ਜਾਂਦਾ ਹੈਗਾ। ਜੀ।
ਜੀ ਠੀਕ ਹੈ ਮਨੋਜ ਜੀ, ਬਹੁਤ ਬਹੁਤ ਸ਼ੁਕਰੀਆ। ਨਜ਼ਰ ਬਣਾ ਕੇ ਰੱਖੋ, ਅਪਡੇਟ ਜ਼ਰੂਰ ਲੈਂਦੇ ਰਵਾਂਗੇ। ਫਿਲਹਾਲ ਦੇ ਲਈ ਬਹੁਤ ਬਹੁਤ ਧੰਨਵਾਦ।